ਸਰ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਭੂਸ਼ਣ ਕੁਮਾਰ ਸ਼ਰਮਾ ਜੀ।
ਕਿਹੜੀ ਜਗ੍ਹਾ ਹੈ ਜੀ?
ਇਹ ਇਸਲਾਮਾਬਾਦ ਹੈਗਾ ਜੀ, ਅਜੀਤ ਨਗਰ ਪੈਂਦਾ ਹੈ, ਏਅਰਮੈਨ ਗਲੀ ਤੋਂ ਬੁੱਲਾਵਾੜੀ ਨੂੰ ਆਪਾਂ ਜਾਓ।
ਕੀ ਪ੍ਰੋਬਲਮ ਹੈਗੀ ਇੱਥੇ?
ਪ੍ਰੋਬਲਮ ਸਰ ਇਹ ਹੈ ਵੀ ਰਾਤ ਇਹ ਬਿਲਕੁਲ ਠੀਕ ਸੀ, ਸਵੇਰੇ ਜਦੋਂ ਮੀਂਹ ਪਿਆ ਤੇ ਸਵੇਰੇ ਜਦੋਂ ਉੱਠ ਕੇ ਦੇਖਿਆ ਇਹ ਸਾਰਾ ਗਾਰਬੇਜ ਦਾ ਇਹ ਟੁੱਟਿਆ ਪਿਆ ਔਰ ਸਾਰਾ ਪਾਣੀ ਲੋਕਾਂ ਦੇ ਘਰਾਂ 'ਚ ਆ, ਸਾਰਾ ਮੀਂਹ ਉਹ ਕੋਰਨ ਮੋੜ ਤੱਕ, ਮਤਲਬ ਪੂਰਾ ਪਾਣੀ, ਕੋਈ ਫੁੱਟ ਫੁੱਟ ਪਾਣੀ ਸੀਗਾ। ਉਸ ਤੋਂ ਬਾਅਦ ਅਸੀਂ ਜਦੋਂ ਦੇਖਿਆ ਤਾਂ ਕਿਉਂਕਿ ਸਵੇਰੇ ਸਵੇਰੇ ਦੋ ਬੱਚੇ ਵੀ ਗਿਰੇ ਜਾਂਦੇ ਜਾਂਦੇ ਇਸ ਨੂੰ ਐਕਟਿਵਾ ਦੇ ਉੱਤੇ, ਉਹਨਾਂ ਦੇ ਸੱਟਾਂ ਵੀ ਲੱਗੀਆਂ। ਫਿਰ ਅਸੀਂ ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਮੁਖੀ ਰਾਮ ਜੀ ਨੂੰ, ਉਹਨਾਂ ਨੇ ਫੋਨ ਨਹੀਂ ਚੱਕ ਹਾਂਜੀ।
ਐਮਸੀ ਮੁਗ ਐਮਸੀ ਮੁਖੀ ਰਾਮ ਜੀ।
ਹਾਂਜੀ, ਐਮਸੀ ਮੁਖੀ ਰਾਮ ਜੀ ਨੂੰ ਕੋਈ ਅੱਠ ਨੌਂ ਵਾਰੀ ਫੋਨ ਕੀਤਾ, ਫਿਰ ਉਹਨਾਂ ਨੇ ਸਵਿਚ ਆਫ ਕਰਤਾ। ਫਿਰ ਅਸੀਂ ਚੇਚੀ ਸਾਹਿਬ ਨੂੰ ਕੀਤਾ, ਜਿਹੜੇ ਚੇਅਰਮੈਨ ਹੁਣ ਤਾਜ਼ੇ ਤਾਜ਼ੇ ਬਣੇ ਨੇ, ਇਹਨਾਂ ਨੇ ਵੀ ਕੋਈ ਰਿਸਪੌਂਸ ਨਹੀਂ ਸਾਨੂੰ ਦਿੱਤਾ। ਫਿਰ ਹਾਰ ਕੇ ਅਸੀਂ ਉਹਨੂੰ ਬੇਨਤੀ ਕੀਤੀ ਵੀ ਸਰ, ਆ ਕੇ ਦੇਖੋ ਇੱਥੇ ਤਾਂ ਜੇ ਇਹੀ ਹਾਲ ਰਿਹਾ ਤਾਂ ਇਹ ਪੂਰਾ, ਕਿਉਂਕਿ ਮੇਨ ਸੀਵਰ ਪਿਆ ਵਾ ਇਹ ਔਰ ਸਾਰਾ ਬੈਠ ਗਿਆ, ਇਹਦੇ ਨਾਲ ਕੋਈ ਵੀ ਖਤਰਾ ਹੋ ਸਕਦਾ। ਕੋਈ ਹੈਵੀ ਗੱਡੀ ਆਈ, ਇੱਧਰ ਵੱਜਿਆ, ਖੰਭ ਟੁੱਟ ਗਈ ਆ, ਹੋ ਗਿਆ ਸਾਰਾ, ਮਤਲਬ ਕਾਫੀ ਨੁਕਸਾਨ ਹੋ ਸਕਦਾ।
ਕੀ ਮੰਗ ਹੈ ਤੁਹਾਡੀ ਜੀ?
ਸਾਡੀ ਮੰਗ ਹੈ ਵੀ ਇਹਨੂੰ ਛੇਤੀ ਤੋਂ ਛੇਤੀ ਠੀਕ ਕਰਾਇਆ ਜਾਵੇ ਜੀ, ਨਹੀਂ ਤਾਂ ਇੱਥੇ ਨੁਕਸਾਨ ਜ਼ਿਆਦਾ ਹੋਊਗਾ। ਮੈਂ ਤਾਂ ਹੁਣ ਕਮਿਸ਼ਨਰ ਸਾਹਿਬ ਨੂੰ ਮਿਲਣ ਚੱਲਿਆ ਸੀ ਇਸੇ ਦੌਰ ਦੇ ਵਿੱਚ।
ਤੇ ਤੁਹਾਡਾ ਘਰ ਇੱਥੇ ਹੀ ਹੈ ਜੀ?
ਹਾਂ, ਮੇਰਾ ਘਰ ਦਾ ਸਾਹਮਣੇ ਮੇਰਾ ਘਰ ਹੈ ਜੀ।
ਹਾਂਜੀ ਸਰ, ਮੇਰਾ ਨਾਮ
ਇਹ ਦੋ
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਤੇ ਸਰ, ਕਿਹੜਾ ਏਰੀਆ ਜੀ ਇਹ?
ਇਹ ਅਜੀਤ ਨਗਰ ਇਸਲਾਮਾਬਾਦ ਵਾਲੇ ਏਅਰਮੈਨ ਵਾਲੀ ਗਲੀ ਵਾਲਾ ਬੁੱਲਾ ਮੰਡੀ ਰੋਡ ਤੇ ਘਰ ਹੈ।
ਤੇ ਸਰ, ਕੀ ਪ੍ਰੋਬਲਮ ਕੀ ਪਈ ਜੀ?
ਪ੍ਰੋਬਲਮ ਹੈ ਕਿ ਇੱਧਰ ਮੇਨ ਸੀਵਰ ਲਾਈਨ ਦੇ ਜਿਹੜੇ ਹੈਗੇ ਆ, ਉਹ ਮੇਨ ਸੀਵਰ ਜਿਹੜਾ ਹੋਲ ਹੈ ਬਿਲਕੁਲ ਬੈਠ ਚੁੱਕਾ ਹੈਗਾ। ਇਹਦੇ ਰਾਤੀ ਬਾਰਿਸ਼ ਤੋਂ ਬਾਅਦ ਸਵੇਰੇ ਜਦੋਂ ਬਾਰਿਸ਼ ਹੋਈ ਹੈਗੀ ਆ, ਪੂਰਾ ਪਾਣੀ ਭਰਿਆ ਹੋਇਆ ਸੀਗਾ। ਪਾਣੀ ਭਰਨ ਦੇ ਕਾਰਨ ਉਹ ਦਿਖਾਈ ਨਹੀਂ ਦਿੱਤਾ। ਸਾਰੇ ਸਿਰੇ ਕੁਝ ਸਵੇਰੇ ਪਾਣੀ 'ਚ ਬੱਚੇ ਲੰਘ ਰਹੇ ਸੀ, ਉਹ ਵੀ ਗਿਰ ਗਏ, ਉਹਨਾਂ ਦੇ ਸੱਟ ਲੱਗੀ ਹੈ। ਹੁਣ ਜਦੋਂ ਪਾਣੀ ਨਿਕਲਿਆ ਹੈਗਾ ਸਾਰੀ ਉਹ 'ਚੋਂ, ਤਾਂ ਉਹਦੇ ਵਿੱਚ ਦੇਖਿਆ ਗਿਆ ਹੈਗਾ ਕਿ ਸਾਰੀ ਜਿਹੜੀ ਇਹ ਸੀ ਮੇਨ ਸੀਵਰ ਦਾ ਹੋਲ ਜਿਹੜਾ ਹੈਗਾ ਬਿਲਕੁਲ ਬੈਠ ਚੁੱਕਿਆ ਹੈਗਾ। ਜੇ ਉਹਨੂੰ ਹੁਣ ਰਿਪੇਅਰ ਨਹੀਂ ਕੀਤੀ ਗਈ ਸਮੇਂ ਸਿਰ ਰਿਪੇਅਰ, ਤੇ ਪੂਰੀ ਮੇਨ ਸੀਵਰ ਲਾਈਨ ਹੈ ਤੇ ਪੂਰੀ ਦੀ ਪੂਰੀ ਬੈਠ ਜਾਏਗੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਜ਼ਿਆਦਾ ਖਤਰਾ ਹੈ, ਕਿਉਂਕਿ ਇਸ ਰੋਡ ਤੇ ਕਾਫੀ ਭਾਰੀ ਗੱਡੀਆਂ ਵੀ ਲੰਘਦੀਆਂ ਨੇ।
ਸਰ, ਇਹਦੀ ਕੰਪਲੇਂਟ ਕਿਤੇ ਕੀਤੀ ਤੁਸੀਂ?
ਹਾਂਜੀ ਸਰ, ਸ਼੍ਰੀ ਮੁਖੀ ਰਾਮ ਜੀ ਜਿਹੜੇ ਹੈਗੇ ਆ ਐਮਸੀ, ਉਹਨਾਂ ਨੂੰ ਪਹਿਲਾਂ ਕਾਲ ਕੀਤੀ ਗਈ, ਉਹਨਾਂ ਨੇ ਫੋਨ ਨਹੀਂ ਚੱਕਿਆ। ਫਿਰ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਡੇ ਮੁਹੱਲੇ ਦੇ ਜਿਹੜੇ ਇੱਧਰਲੇ ਐਮਸੀ ਹੈ ਸ਼੍ਰੀ ਜਸਪਾਲ ਚੇਚੀ ਜੀ, ਉਹਨਾਂ ਨੂੰ ਵੀ ਕਾਲ ਕੀਤੀ ਗਈ, ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ ਗਿਆ। ਇਸ ਕਾਰਨ ਜਿਹੜਾ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੇ ਜਿਹੜਾ ਕੋਈ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਜੋ ਕੋਈ ਭਾਰੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ।
ਕੀ ਕਹਿਣਾ ਤੁਹਾਡਾ ਜੀ?
ਮੇਰਾ ਕਹਿਣਾ ਇਹ ਹੈਗਾ ਕਿ ਇਹ ਜਿਹੜਾ ਇੰਨਾ ਜ਼ਬਰਦਸਤ ਟੋਆ ਪੈ ਗਿਆ, ਜਿਹੜੀ ਪੋਲੀ ਹੋ ਗਿਆ ਸੀਵਰ, ਇਹ ਇਸ 'ਤੇ ਕੋਈ ਵੀ ਹਾਦਸਾ ਹੋ ਸਕਦਾ ਅਗਰ ਇਮੀਡੀਏਟਲੀ ਇਹਨੂੰ ਜਿਹੜਾ ਹੈਗਾ ਠੀਕ ਨਾ ਕੀਤਾ ਗਿਆ, ਕਿਉਂਕਿ ਸਕੂਲ ਦੀਆਂ ਬੱਸਾਂ ਇੱਥੋਂ ਨਿਕਲਦੀਆਂ, ਬੱਚਿਆਂ ਦੀਆਂ ਭਰੀਆਂ ਹੁੰਦੀਆਂ, ਔਰ ਜਿਹੜਾ ਨਵੀਂ ਕਚਹਿਰੀ ਨੂੰ ਰਸਤਾ ਇਹ ਸਾਰਾ ਜਾਂਦਾ ਹੈਗਾ, ਔਰ ਅਗਰ ਇਹ ਬਾਰਿਸ਼ ਹੁਣ ਫਿਰ ਦੁਬਾਰਾ ਹੋ ਗਈ ਔਰ ਇਹਨੂੰ ਨਾ ਠੀਕ ਕੀਤਾ ਗਿਆ ਤਾਂ ਕੁਝ ਵੀ ਟ੍ਰੈਜਡੀ ਹੋ ਸਕਦੀ ਹੈ।
ਸਰ, ਕਿਸੇ ਤੱਕ ਅਪਰੋਚ ਕੀਤੀ ਤੁਸੀਂ ਹੁਣ ਤੱਕ?
ਹਾਂ, ਅਪਰੋਚ ਜਿਹੜੀ ਹੈਗੀ ਅਸੀਂ ਫੋਟੋ ਇਹਦੀ ਖਿੱਚ ਕੇ ਜਸਪਾਲ ਚੇਚੀ ਨੂੰ ਭੇਜ ਦਿੱਤੀ ਆ, ਐਮਸੀ ਆ, ਤੇ ਜਿਹੜੇ ਦੂਜੇ ਹੈਗੇ ਆ ਮੁਖੀ ਰਾਮ ਜੀ, ਉਹ ਆਊਟ ਆਫ ਸਟੇਸ਼ਨ ਹੈਗੇ ਆ। ਮਿਊਨਿਸਪਲ ਕਮੇਟੀ 'ਚ ਵੀ ਇਨਫੋਰਮ ਕਰ ਦਿੱਤਾ ਹੈਗਾ, ਪਰ ਹਾਲੇ ਤਾਈਂ ਕੋਈ ਵੀ ਜਿਹੜਾ ਹੈਗਾ ਇਹਦਾ ਰਿਜ਼ਲਟ ਨਹੀਂ ਨਿਕਲਿਆ।
ਕੀ ਮੰਗ ਕੀ ਕਰਦੇ ਜੀ ਆਪਾਂ?
ਮੰਗ ਕਰਦੇ ਆ ਕਿ ਇਹਨੂੰ ਇਮੀਡੀਏਟਲੀ ਰਿਪੇਅਰ ਕੀਤਾ ਜਾਵੇ ਸੋ that ਕੋਈ ਵੀ ਜਿਹੜਾ ਕਿਸੇ ਤਰ੍ਹਾਂ ਦੀ ਟ੍ਰੈਜਡੀ ਨਾ ਹੋ ਸਕੇ।
ਸਰ, ਇਸਲਾਮਾਬਾਦ ਏਅਰਮੈਨ ਵਾਲੀ ਜਿਹੜੀ ਗਲੀ ਆ, ਅੱਠ ਨੰਬਰ ਵਾਰਡ ਦੇ ਵਿੱਚ ਇੱਕ ਸਮੱਸਿਆ ਆ।
ਹਾਂਜੀ।
ਜਿਹੜਾ ਮੇਨ ਸੀਵਰੇਜ ਜਿਹੜਾ ਆਲੇ ਦੁਆਲੇ ਬਿਲਕੁਲ ਪੋਲਾ ਪੈ ਗਿਆ ਤੇ ਕਿਸੇ ਟਾਈਮ ਵੀ ਉੱਥੇ ਜਿਹੜਾ ਹਾਦਸਾ ਵੱਡਾ ਹੋ ਸਕਦਾ।
ਪਹਿਲਾਂ ਤਾਂ ਮੈਂ ਹੁਸ਼ਿਆਰਪੁਰ ਫਾਸਟ ਲਿਵ ਵਾਲਿਆਂ ਦਾ ਤੁਹਾਡਾ ਬਹੁਤ ਹੀ ਜ਼ਿਆਦਾ ਸਤਿਕਾਰ ਕਰਦਾ ਕਿ ਤੁਸੀਂ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਵਾਰਡ ਨੰਬਰ ਅੱਠ ਤੇ ਦਸ, ਜਿਹੜੀ ਕਿ ਏਅਰਮੈਨ ਵਾਲੀ ਗਲੀ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਰਸਾਤ ਦਾ ਮੌਸਮ ਚੱਲ ਰਿਹਾ ਬੜਾ, ਜਾਣੀ ਕਿ ਰਾਤੀ ਵੀ ਕਾਫੀ ਮੀਂਹ ਪਿਆ, ਸਵੇਰੇ ਵੀ। ਸਾਰੇ ਸ਼ਹਿਰ ਵਿੱਚ ਕਾਫੀ ਜਗ੍ਹਾ ਤੇ ਪ੍ਰੋਬਲਮ ਆ ਰਹੀ, ਕਿਤੇ ਹੌਜੀ ਜਾਣੀ ਕਿ ਬੈਠ ਰਹੀ ਆ, ਕਿਤੇ ਕੋਈ ਸੜਕ ਬੈਠ ਰਹੀ ਆ। ਤੇ ਤੁਸੀਂ ਜਿਹੜੀ ਗੱਲ ਕੀਤੀ, ਮੈਂ ਆਪਣੇ ਜੇਈ ਸਾਹਿਬ ਨੂੰ, ਉਹਨਾਂ ਨੂੰ ਮੈਂ ਹੁਣੇ ਕਹਿ ਦੇਣਾ ਹੈਗਾ ਵੀ ਜਾ ਕੇ ਦੇਖ ਕੇ ਉਹਨੂੰ ਆਉਣ, ਜੋ ਵੀ ਉਹਦਾ ਮੌਕੇ ਦਾ ਹੱਲ ਹੈਗਾ ਉਹਨੂੰ ਆਪਾਂ ਕਰਾਂਗੇ। ਇਹੋ ਜਿਹੀਆਂ ਹੋਰ ਵੀ ਸ਼ਹਿਰ ਵਿੱਚ ਕਾਫੀ ਜ਼ਿਆਦਾ ਦਿੱਕਤ ਆ ਰਹੀ ਆ, ਕਈ ਜਗ੍ਹਾ ਤੋਂ ਸੜਕਾਂ ਬੈਠ ਰਹੀਆਂ, ਕਿਉਂਕਿ ਮੀਂਹ ਜਾਂ ਬਰਸਾਤ ਹੈਗੀ ਆ, ਜ਼ੋਰ ਦਾ ਮੀਂਹ ਪੈ ਜਾਂਦਾ। ਜਦੋਂ ਜ਼ੋਰ ਦਾ ਮੀਂਹ ਪੈਂਦਾ, ਕਈ ਜਗ੍ਹਾ ਦੇ ਉੱਪਰ ਜਿਹੜੀਆਂ ਸੜਕਾਂ ਸਾਡੀਆਂ ਹੌਜੀਆਂ ਜਾਂ ਇੰਟਰਲੌਕ ਟਾਈਲਾਂ ਵੀ ਬੈਠ ਜਾਂਦੀਆਂ। ਤਾਂ ਸੋ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਆਪਣੇ ਵੱਲੋਂ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਵੀ ਕੋਈ ਇਹੋ ਜਿਹੀ ਕੋਈ ਗੱਲ ਹੁੰਦੀ ਆ, ਸਾਡੇ ਧਿਆਨ 'ਚ ਲਿਆਂਦੀ ਜਾਵੇ, ਅਸੀਂ ਉਹਦਾ ਛੇਤੀ ਤੋਂ ਛੇਤੀ, ਫੌਰੀ ਤੋਂ ਫੌਰੀ ਆਪਾਂ ਹੱਲ ਕਰਾਂਗੇ।
ਸਰ ਮੁਹੱਲਾ ਸਰ, ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਦੋਨਾਂ ਐਮਸੀ ਸਾਹਿਬ ਨੂੰ ਫੋਨ ਕੀਤਾ ਗਿਆ ਪਰ ਕਿਸੇ ਦਾ ਕੋਈ ਨਹੀਂ ਆ ਰਿਹਾ।
ਚਲੋ ਮੈਂ ਮੈਂ ਚਲੋ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਮੁਹੱਲਾ ਨਿਵਾਸੀਆਂ ਨੂੰ ਦੱਸਦਾ ਕਿ ਅੱਠ ਔਰ ਦਸ ਇਸਲਾਮਾਬਾਦ ਏਅਰਮੈਨ ਵਾਲੀ ਗਲੀ, ਕਿ ਮੇਰੇ ਕੋਲ ਜਿਹੜੀ ਗੱਲ ਪਹੁੰਚ ਚੁੱਕੀ ਹੈ, ਜਿਹੜੀ ਕਿ ਉੱਥੋਂ ਮੀਂਹ ਦੇ ਨਾਲ ਹੌਜੀ ਬੈਠੀ ਆ ਜਾਂ ਕੁਝ ਵੀ ਹੈਗਾ, ਉਹਨੂੰ ਆਪਾਂ ਛੇਤੀ ਠੀਕ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ।